ਸਾਥੀਓ, ਦੇਖੋ ਸ਼ੰਭੂ ਬਾਰਡਰ ਤੇ ਕਿਵੇਂ ਆਪਣੇ ਪੱਕੇ ਘਰ ਬਣਨ ਜਿਹੜੇ ਲੱਗੇ ਹੋਏ ਨੇ ਤੇ ਸਾਥੀਆਂ ਨੇ ਦੇਖੋ ਇੱਧਰ ਚਾਹ ਦਾ ਜਿਹੜਾ ਲੰਗਰ ਹੈ ਉਹ ਵੀ ਚਲਾ ਰੱਖਿਆ। ਪਿੰਡ ਕੁਰੜੀ, ਜ਼ਿਲ੍ਹਾ ਮੋਹਾਲੀ। ਆ ਬਾਈ ਜਿਹੜਾ ਨੇ ਦੇਖੋ ਤੁਸੀਂ ਕਿਵੇਂ ਲੱਕੜ ਦਾ ਪੁਲ ਬਣਾਇਆ ਪਹਿਲਾਂ ਤਾਂ, ਤੇ ਉਹਦੇ ਨਾਲ ਨਾਲ ਅੱਗੇ ਜਿਹੜਾ ਆਪਣਾ ਪੱਕਾ ਮਕਾਨ ਹੈ ਉਹ ਬਣਾ ਰਹੇ ਨੇਗੇ। ਦੇਖੋ ਮਕਾਨ ਵੀ ਬਣਿਆ ਹੋਇਆ ਤੇ ਸਾਥੀ ਸਾਡੇ ਵਿੱਚ ਬੈਠੇ ਵੀ ਨੇ, ਤੇ ਉਹਦੇ ਨਾਲ ਨਾਲ ਇੱਧਰ ਦੂਜੇ ਸਾਥੀ ਸਾਡੇ ਐਨ ਪੂਰੀ ਨਿਉ ਭਰ ਕੇ ਜਿਵੇਂ ਆਪਾਂ ਦੀਵਾਰਾਂ ਬਣਾਉਂਦੇ ਆ ਉਸੇ ਤਰ੍ਹਾਂ ਸਾਰੇ ਬਾਂਸ ਸਪੈਦੇ ਦੇ ਡੰਡੇ ਵੱਢੇ ਹੋਏ ਨੇਗੇ। ਉਹਨਾਂ ਨੂੰ ਪੂਰਾ ਜਿਵੇਂ ਆਪਾਂ ਇੱਕ ਮਕਾਨ ਹੁੰਦਾ ਉਸੇ ਮਕਾਨ ਦੀ ਤਰਜ਼ ਤੇ ਇਹ ਸਾਰਾ ਜਿਹੜਾ ਮਕਾਨ ਹੈ ਉਹ ਬਣ ਰਿਹਾ। ਸਾਥੀਓ, ਇਹ ਪੂਰਾ ਜੇ ਦੇਖਿਆ ਜਾਵੇ ਤਾਂ ਇਹ ਜ਼ਮੀਨ ਤੋਂ ਘੱਟੋ ਘੱਟ ਚਾਰ ਫੁੱਟ ਜਿਹੜਾ ਉੱਚਾ ਇਹ ਬਣਾਇਆ ਹੋਇਆ ਹੈਗਾ। ਆ ਦੇਖੋ ਜਿਵੇਂ ਸਾਈਡਾਂ ਤੇ ਪੂਰਾ ਪੰਨੀ ਲਾ ਕੇ ਤੇ ਉੱਪਰ ਦੇਖੋ ਆਪਣੀ ਚੱਦਰ ਬਾਂਸ ਲਾ ਕੇ ਸਾਰਾ ਜਿਹੜਾ ਮਕਾਨ ਇੱਥੇ ਬਹੁਤ ਸੋਹਣਾ ਜਿਹੜਾ ਉਹ ਬਣਾ ਰੱਖਿਆ ਹੈਗਾ। ਤੇ ਤੁਹਾਨੂੰ ਨੀਚੋਂ ਵੀ ਵਿਖਾਉਨੇ ਆ ਕਿਵੇਂ ਇਹ ਚਾਰ ਫੁੱਟ ਉੱਚਾ ਹੈਗਾ। ਆ ਦੇਖੋ ਸਾਥੀਓ, ਨੀਚੇ ਤੋਂ ਦੇਖੋ ਘੱਟੋ ਘੱਟ ਚਾਰ ਫੁੱਟ ਜਿਹੜਾ ਇਹ ਉੱਚਾ ਹੈਗਾ ਨੀਚੇ ਤੋਂ ਜਿਹੜਾ ਜ਼ਮੀਨ ਹੈ ਉਹਦੇ ਨਾਲੋਂ। ਦੇਖੋ ਸਾਥੀਓ, ਪੁਲ ਲਾਇਆ ਹੋਇਆ ਜਿਹੜਾ, ਉਹਦੇ ਨਾਲ ਨਾਲ ਨੀਚੇ ਦੇਖੋ ਪਿੱਲਰ ਲਾਏ ਨੇਗੇ ਵੀ ਪਿੱਲਰ ਦੇਖੋ ਕਿਤੇ ਹੱਲ ਨਾ ਜਾਵੇ, ਤਾਂ ਉਹਦੇ ਨਾਲ ਨਾਲ ਸਮੂਥ ਉੱਪਰ ਪੱਤੀ ਹੈ ਜਿਹੜੀ ਉਹ ਪੂਰੀ ਆ ਦੇਖੋ ਪੱਤੀ ਵੀ ਲਾਈ ਹੈ ਵੀ ਜਿਹੜਾ ਆਪਣਾ ਪਿੱਲਰ ਹੈ ਉਹ ਵੀ ਨੀਚੋਂ ਹੱਲ ਨਾ ਜਾਵੇ। ਦੇਖੋ ਕਿਵੇਂ ਮਿਹਨਤ ਨਾਲ ਸਾਡੇ ਕਿਸਾਨ ਸਾਥੀ ਕਿਵੇਂ ਪੂਰੀ ਤਨਦੇਹੀ ਨਾਲ ਮਕਾਨ ਹੈ। ਦੇਖੋ ਪੂਰਾ ਜਿਵੇਂ ਆਪਾਂ ਕਹਿੰਦੇ ਆ ਵੀ ਪਿੱਲਰਾਂ ਦੇ ਮਕਾਨ ਬਣਾਉਣੇ ਆ, ਆਹ ਦੇਖੋ ਇਹਦੇ ਨਾਲ ਨੀਚੋਂ ਸਾਰਾ ਇਹ ਪਿੱਲਰਾਂ ਤੇ ਹੀ ਬਣਾਇਆ ਹੋਇਆ। ਆਹ ਦੇਖੋ ਨੀਚੇ ਪਿੱਲਰ ਹੈ ਜਿਹੜੇ ਉਹ ਲਾਏ ਹੋਏ ਨੇ। ਪਿੰਡ ਕੁਰੜੀ, ਜ਼ਿਲ੍ਹਾ ਮੋਹਾਲੀ ਤੋਂ ਸਾਥੀ ਨੇ ਜਿਹੜੇ ਇਹਨਾਂ ਨੇ ਜਿਹੜਾ ਇਹ ਮਕਾਨ ਹੈ ਉਹ ਬਣਾਇਆ ਹੈ। ਆਹ ਦੇਖੋ, ਤੇ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆ ਪੂਰੇ ਭਾਰਤ ਚੋਂ ਵੀ ਇੱਥੇ ਵੱਧ ਤੋਂ ਵੱਧ ਜਿਹੜਾ ਸ਼ੰਭੂ ਬਾਰਡਰ ਤੇ ਪਹੁੰਚਿਆ ਜਾਵੇ। ਤਾਂ ਤੁਸੀਂ ਜਿਹੜੇ ਅਜੂਬੇ ਮਕਾਨ ਨੇ ਜਿਹੜੇ ਇਹ ਜਿਹੜੇ ਇਦਾਂ ਬਣ ਰਹੇ ਨੇਗੇ ਉਹ ਤੁਸੀਂ ਆ ਕੇ ਦੇਖੋ, ਇੱਕ ਅਲੱਗ ਹੀ ਦ੍ਰਿਸ਼ ਹੈਗਾ ਇਹ ਮਕਾਨ ਦੇਖਣ ਦਾ। ਤੇ ਇੱਥੇ ਸ਼ੰਭੂ ਬਾਰਡਰ ਤੇ ਜਿਵੇਂ ਪਹਿਲਾਂ ਸਿੰਘੂ ਤੇ ਟਿੱਕਰੀ ਬਾਰਡਰ ਤੇ ਮੋਰਚੇ ਲੱਗੇ ਹੋਏ ਸੀ, ਉੱਥੇ ਵੀ ਜਿਵੇਂ ਅਜੀਬ ਅਜੀਬ ਕਿਸਮ ਦੇ ਮਕਾਨ ਬਣਾਏ ਹੋਏ ਸੀਗੇ, ਉਸੇ ਤਰ੍ਹਾਂ ਸਾਥੀਓ ਇਹ ਮਕਾਨ ਦੇਖੋ ਕਿਸ ਤਰ੍ਹਾਂ ਪੂਰਾ ਬਣਾਇਆ ਹੋਇਆ। ਇਹ ਨਹੀਂ ਹੈ ਕੋਈ ਛੋਟਾ ਮਕਾਨ ਹੈ, ਤਾਂ ਘੱਟੋ ਘੱਟ ਵੀ ਇਹਦੇ 'ਚ ਮੰਨ ਲਓ ਵੀ ਚਾਲੀ ਤੋਂ ਪੰਜਾਹ ਬੰਦਿਆਂ ਦੀ ਰਿਹਾਇਸ਼ ਹੈ ਇਹਦੇ 'ਚ। ਇਹ ਮਕਾਨ ਦੇਖੋ ਸਾਥੀਓ, ਹੋਰ ਦੇਖੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਵੀ ਇੱਥੇ ਸਾਥੀਆਂ ਨੇ ਨਾਲ ਨਾਲ ਆ ਦੇਖੋ ਗੇਟ ਹੈ ਜਿਹੜਾ ਉਹ ਲਿਆ ਕੇ ਰੱਖਿਆ ਪਿਆ। ਦੇਖੋ, ਜਾਲੀ ਵਾਲੇ ਗੇਟ ਨੇ ਜਿਹੜੇ ਉਹ ਵੀ ਲਿਆ ਕੇ ਰੱਖੇ ਹੋਏ ਨੇਗੇ। ਇਹ ਜਿਹੜੇ ਗੇਟ ਨੇ ਉਹ ਲਾ ਕੇ ਜਿਵੇਂ ਇੱਕ ਪੱਕਾ ਮਕਾਨ ਆਪਾਂ ਬਣਾਉਂਦੇ ਆ, ਉਹ ਪੂਰਾ ਸਪੈਦੇ ਦੇ ਟੋਰ ਤੇ ਬਾਂਸ ਦੇ ਨਾਲ ਜਿਹੜਾ ਉਹ ਪੂਰਨ ਤੌਰ ਤੇ ਤਿਆਰ ਕੀਤਾ ਜਾ ਰਿਹਾ। ਇਹ ਦੇਖੋ ਜੀ, ਇੱਧਰ ਗੇਟ ਲਾਉਣ ਵਾਸਤੇ ਆਪਣੇ ਪਿੱਲਰ ਹੈ ਜਿਹੜੇ ਉਹ ਖੜੇ ਕੀਤੇ ਜਾ ਰਹੇ ਨੇਗੇ। ਇੱਥੇ ਜਿਹੜਾ ਗੇਟ ਹੈਗਾ ਉਹ ਲੱਗਣਾ ਹੈਗਾ। ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਪੂਰੇ ਪੰਜਾਬ ਚੋਂ, ਪੂਰੇ ਭਾਰਤ ਚੋਂ, ਹਰਿਆਣੇ ਚੋਂ ਵੱਧ ਤੋਂ ਵੱਧ ਸਾਥੀਆਂ ਨੂੰ ਬੇਨਤੀ ਕਰਦੇ ਆ ਵੀ ਸ਼ੰਭੂ ਬਾਰਡਰ ਤੇ ਮੋਰਚੇ ਦੇ ਵਿੱਚ ਹਾਜ਼ਰੀ ਲਵਾਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।